ਨੈਣੀ, ਤੂੰ ਮੇਰੇ ਲਾਗੇ ਬਹਿ ਹੀ ਜਾ, ਦੋ ਗੱਲਾਂ ਕਰਦੇ ਆ।
ਸਰਦਾਰਾ, ਸਾਡੇ ਵਿੱਚ ਬਰਾਬਰੀ 'ਚ ਨਹੀਂ ਬਹਿੰਦੇ।
ਤੇ ਸਾਡੇ 'ਚ ਕੋਈ ਰੱਖਦੇ ਨਹੀਂ ਤੇਰ ਮੇਰ, ਸਾਰੇ ਬਰਾਬਰ ਹੀ ਹੁੰਦੇ ਆ।
ਕੋਈ ਗੱਲ ਨਹੀਂ, ਹੁਣ ਤੇਰੇ ਕਹਿਣ ਤੇ ਪਹਿਰਾਵਾ ਤੇ ਬਦਲਿਆ ਵਾ, ਹੁਣ ਮੈਂ ਆਪਣਾ ਧਰਮ ਸਾਰਾ ਥੋੜਾ ਬਦਲ ਦੇਣਾ ਆ।
ਪਹਿਰਾਵਾ ਕਿੱਥੋਂ ਬਦਲ ਚਾ, ਪਹਿਰਾਵਾ ਤੇ ਬਦਲ ਲਿਆ ਵਾ, ਤੇ ਨਾ ਤੂੰ ਗਾਨੇ ਬੰਨੇ ਆ, ਨਾ ਆਪਾਂ ਗਾਨੇ ਖੇਡੇ ਆ। ਮੈਂ ਤੈਨੂੰ ਜਿਤਾਉਣਾ ਸੀ, ਕਦੀ ਮੁੱਠ ਖੋਲਣੀ ਸੀ, ਕਿੰਨੇ ਰਸਮ ਰਿਵਾਜ ਹੁੰਦੇ ਆ, ਤੁਸੀਂ ਤੇ ਕੋਈ ਵੀ ਨਹੀਂ ਕਰਨ ਦਿੰਦੇ, ਨਾ ਗੁਰਦੁਆਰੇ ਮੱਥਾ ਟੇਕਣਗੇ, ਨਾ ਜਠੇਰਿਆਂ ਦੇ ਮੱਥਾ ਟੇਕਣਗੇ। ਭੂਆ ਤੇਰੀ ਡੱਕਾਂ ਹੀ ਪਾਈ ਜਾਂਦੀ ਸਾਰੀ ਗੱਲਾਂ ਚੀਜ਼ਾਂ 'ਚ।
ਤੇ ਸਰਦਾਰਾ, ਤੂੰ ਫਿਰ ਮੈਨੂੰ ਜਿਤਾਉਣਾ ਸੀਗਾ।
ਤੇ ਹੋਰ।
ਭੂਆ।
ਹਾਂ ਨੈਣੀ।
ਸਰਦਾਰ ਤੇ ਰੋਸਾ ਹੀ ਬੜਾ ਕਰਨ ਡਿਆ ਆ।
ਕਿਉਂ? ਬਹਿ ਜਾ।
ਸਰਦਾਰ ਕਹਿੰਦਾ ਵਾ ਵੀ ਨਾ ਤੂੰ ਗਾਨੇ ਬੱਧੇ ਆ, ਨਾ ਤੂੰ ਕੋਈ ਰਸਮਾਂ ਰਿਵਾਜ ਹੀ ਕਰਨ ਡਈ ਆ, ਤੇ ਮੈਂ ਤੇ ਫਿਰ ਇਹਨੂੰ ਫਿਰ ਆਪਣਾ ਰਸਮ ਰਿਵਾਜ ਨਾ ਕਰ ਲਈਏ।
ਹਾਂ। ਇਹ ਦਿਲ ਮਿਲੇ ਦੀਆਂ ਗੱਲਾਂ ਹੁੰਦੀਆਂ ਵਾ। ਜਰਾ ਧਾਗੇ ਬੰਨਿਆ ਤੇ ਏਦਾਂ ਕੀਤਾ ਕੋਈ ਜ਼ਿਆਦਾ ਰਿਵਾਜ ਥੋੜੀ ਹੁੰਦੇ ਆ।
ਤੇ ਭੂਆ, ਥੋੜੇ ਬਹੁਤੇ ਮੈਨੂੰ ਵੀ ਪਤਾ ਲੱਗੇ ਨਾ ਮੇਰਾ ਵਿਆਹ ਹੋਇਆ ਵਾ, ਕੋਈ ਰਸਮ ਰਿਵਾਜ ਹੋਣ।
ਚਲੋ ਜੇ ਤੁਹਾਡੇ ਨਹੀਂ ਹੋਏ ਤਾਂ ਅਸੀਂ ਆਪਣੇ ਕਰ ਲੈਂਦੇ ਆ।
ਆਹੋ।
ਚਲੋ ਤੁਹਾਡੇ ਕਰਕੇ ਵੇਖ ਲੈਣੇ ਕਿੱਦਾਂ ਦੇ ਆ।
ਜੇ ਤੁਹਾਡੇ ਰਸਮ ਰਿਵਾਜ ਕੀਤੇ ਵੀ, ਤੁਹਾਡੀਆਂ ਭਾਬੀਆਂ ਤੇ ਨਾਲ ਤੁਰਦੀਆਂ ਨਹੀਂ ਆ। ਉਹਨਾਂ ਨੇ ਕਿਸੇ ਨੇ ਮੂੰਹ ਐ ਨੂੰ ਵੱਟੇ, ਕਿਸੇ ਨੂੰ ਐ ਨੂੰ ਵੱਟੇ ਆ, ਤੇ ਰਸਮਾਂ ਰਿਵਾਜ ਕਰੋ ਹੀ ਸਾਡੇ।
ਚੱਲ ਜੀ।
ਸਰਦਾਰਾ, ਤੇਰਾ ਚਾਚਾ ਕਿੱਥੇ ਆ?
ਭੂਆ, ਕਿੱਥੇ ਗਿਆ ਚਾਚਾ?
ਕੀ ਪਤਾ ਮੈਨੂੰ ਕਿੱਥੇ ਗਿਆ, ਇੱਥੇ ਕਿਤੇ ਹੋਣਾ ਵਾ ਕਿ ਬਾਹਰ ਬੂਰ।
ਚਾਚਾ ਜਾਂਦਾ ਤੇ ਬਾਹਰ ਨੂੰ ਸੀਗਾ।
ਸ਼ਾਇਦ ਜੰਗਲ ਪਾਣੀ ਗਿਆ ਹੋਏ ਕਿਤੇ।
ਅੱਛਾ।
ਚੱਲ ਕੀ ਕਰਨਾ ਰਸਮਾਂ ਰਿਵਾਜ ਦੱਸੋ ਨਾ ਫਿਰ, ਅਸੀਂ ਉਹ ਕਰ ਲੈਨੇ ਆ।
ਚੱਲ ਮੈਂ ਭੂਆ ਨਾਲ ਸਲਾਹ ਕਰਕੇ ਫਿਰ ਦੱਸਦੀ ਆ, ਰਸਮਾਂ ਰਿਵਾਜ ਤੇ ਬੜੇ ਆ। ਤੇ ਜਿਹੜਾ ਕੋਈ ਹੋਊਗਾ ਨਾ ਵਧੀਆ, ਉਹ ਵਾਲਾ ਕਰਦੇ ਆ।
ਜਿੰਨਾ ਲੱਗੇ ਨਾ ਕਿ ਵਿਆਹ ਵਾਲੀ ਫੀਲਿੰਗ ਆਉਣ ਡਈ ਆ, ਉਸ ਹਿਸਾਬ ਨਾਲ ਕਰ ਲਈਏ।
ਹਾਂ, ਰਸਮਾਂ ਰਿਵਾਜ ਹੁੰਦੇ ਸਾਰੇ ਪਿਆਰ ਤੇ ਸਤਿਕਾਰ ਦਾ ਪ੍ਰਤੀਕ ਹੁੰਦੇ ਆ, ਤੇ ਆਪਾਂ ਉਹੀ ਕਰਨੀ ਆ ਜਿਹਦੇ ਵਿੱਚ ਪਿਆਰ ਦਾ ਪਤਾ ਲੱਗੇ।
ਚੱਲ।
ਆ ਗਈ ਮੈਂ ਭੂਆ ਨਾਲ ਸਲਾਹ ਕਰਕੇ। ਭੂਆ ਆਈ।
ਉੱਥੇ ਆ ਜਾ ਬਾਹਰ। ਇੱਥੇ ਆਵਾਂ।
ਭੂਆ, ਚਾਚਾ ਇਹਦਾ ਘਰ ਨਹੀਂ ਆ, ਤੇ ਮਿੰਟੋ ਮਿੰਟ ਕੰਮ ਕੱਢੀਏ ਤੇ ਨਿਕਲੀਏ ਇੱਥੋਂ।
ਚਲੋ।
ਤੇ ਰਸਮਾਂ ਰਿਵਾਜ ਉਹੀ ਜਿਹੜਾ ਤੈਨੂੰ ਪਹਿਲਾਂ ਕਿਹਾ ਸੀ।
ਹੁਣ ਉਹਦੇ ਲਈ ਤੇ ਨਾ ਬੜਾ ਸੋਹਣਾ ਲਾਲ ਕੱਪੜਾ ਹੁੰਦਾ ਵਾ। ਸਰਦਾਰਾ, ਸਾਡੇ 'ਚ ਤੇ ਇਹ ਰਿਵਾਜ ਵਾ ਕਿ ਤੂੰ ਮੇਰਾ ਗਲਾ ਘੁੱਟ ਕੇ ਵੇਖਣਾ ਵਾ ਤੇ ਮੈਂ ਤੇਰਾ ਗਲਾ ਘੁੱਟ ਕੇ ਵੇਖਣਾ ਵਾ।
ਗਲਾ ਘੁੱਟ ਕੇ? ਮਸਾਂ ਤੇ ਮੇਰਾ ਵਿਆਹ ਹੋਇਆ ਵਾ ਤੇ ਤੇਰਾ ਗਲਾ ਘੁੱਟੂਗਾ ਮੈਂ? ਤੇ ਤੈਨੂੰ ਹੋ ਗਿਆ ਕੁਝ ਫੇਰ?
ਓਹੋ ਸਰਦਾਰਾ, ਸੱਚੀ ਥੋੜਾ ਨਾ ਘੁੱਟ ਦੇਣਾ ਕਿ ਘੁੱਟ ਕੇ ਮਾਰ ਦੇਣਾ ਵਾ। ਇਹਦੇ ਨਾਲ ਤੇ ਉਹੀ ਵੇਖਿਆ ਜਾਂਦਾ ਵਾ ਵੀ ਕਿੰਨਾ ਕੁ ਪਿਆਰ ਵਾ।
ਸਾਡਾ ਉਦਾਂ ਹੀ ਬੜਾ ਪਿਆਰ ਵਾ।
ਓਹੋ ਸਰਦਾਰਾ।
ਹਾਏ ਹਾਏ, ਨਾਲੇ ਤੂੰ ਕਹਿੰਦਾ ਵੀ ਤੁਹਾਡੇ ਵਾਲੇ ਰਿਵਾਜ ਵਰਤ ਲਈਏ, ਹੁਣ ਫਿਰ ਕਿਸੇ ਪਾਸੇ ਲੱਗੋ ਤਾਂ ਸਹੀ।
ਜਿੱਦਾਂ ਤੁਹਾਡੇ 'ਚ ਉਹ ਰਸਮਾਂ ਰਿਵਾਜ ਵਾ, ਛਮਕਾਂ ਮਾਰਦੇ ਨੀ ਪਿੱਛੋਂ ਘਰ ਵਾਲਾ ਘਰ ਵਾਲੀ ਦੇ?
ਆਹੋ।
ਤੇ ਉਹ ਆਪਸ ਵਿੱਚ ਦੋਨੋਂ ਹੀ ਮਾਰਦੇ ਨਾ ਪਿੱਛੇ ਛਮਕਾਂ, ਤੇ ਉਦਾਂ ਹੀ ਸਾਡਾ ਇਹਦੇ ਵਿੱਚ ਵਾ। ਤੂੰ ਮੇਰਾ ਗਲਾ ਘੁੱਟਣਾ ਵਾ ਪਹਿਲਾਂ ਤੇ ਮੈਂ ਤੇਰਾ ਘੁੱਟਣਾ ਵਾ। ਇਹ ਵੇਖਣਾ ਵਾ ਵੀ ਉਮਰ ਭਰ ਸਾਥ ਨਿਭਦਾ ਵਾ ਕਿ ਜੇ ਜਾਂ ਤੂੰ ਅੱਧ ਵਿਚਕਾਰ ਜਾ ਕੇ ਤੇ ਮੈਨੂੰ ਮਾਰਨਾ ਵਾ, ਉਹ ਫਿਰ ਤੇਰਾ ਹੁਣੇ ਹੀ ਪਤਾ ਲੱਗ ਜਾਣਾ ਵਾ।
ਪਿਆਰ ਦਾ ਪਤਾ ਲੱਗਣਾ ਵੀ ਕੌਣ ਜਿੱਤਦਾ ਵਾ।
ਤੇ ਜੇ ਪਿਆਰ ਕਰਦਾ ਹੋਏਗਾ ਤੇ ਫਿਰ ਮੈਂ ਇੱਥੇ ਰਹੂੰਗੀ। ਤੇ ਜੇ ਤੂੰ ਹੁਣ ਮੇਰਾ ਜ਼ਿਆਦਾ ਘੁੱਟ ਕੇ ਗਲਾ ਕਰਤਾ ਤੇ ਫਿਰ ਅਸੀਂ ਹੁਣੇ ਜਾਵਾਂਗੇ ਕਿ ਫਿਰ ਜ਼ਰੂਰੀ ਅਸੀਂ ਏਡੇ ਫਾਵਾਂ 'ਚ ਪੈਣਾ?
ਹਾਂ। ਹਾਂ।
ਚੱਲ ਤੂੰ ਮੇਰਾ ਗਲਾ ਘੁੱਟ ਲਾ, ਮੈਂ ਤੇਰਾ ਨਹੀਂ ਘੁੱਟਣਾ।
ਲੈ, ਆਹ ਤੇ ਫਿਰ ਤੇਰਾ ਇਰਾਦਾ ਨਹੀਂ ਰੱਖਣ ਦਾ। ਫਿਰ ਰਹਿਣ ਦੇ, ਨੈਣੀ ਚੱਲੀਏ ਫਿਰ।
ਨਾ। ਫਿਰ ਤੇ ਲੋਕਾਂ ਨੇ ਵੇਖਣ ਵਾਲਿਆਂ ਕਹਿਣਾ ਇਹ ਤੇ ਉਹਦਾ ਗਲਾ ਘੁੱਟਣ ਡਈ ਸੀਗੀ। ਇਹਦੇ ਨਾਲ ਨਾਲੇ ਪਤਾ ਲੱਗਦੀ ਹੈ ਮਰਦ ਵਿੱਚ ਕਿੰਨੀ ਕੁ ਤਾਕਤ ਵਾ ਵੀ ਕਿੰਨਾ ਕਿੰਨਾ ਕੁ ਉਹ ਸਹਿ ਸਕਦਾ ਆ।
ਕੱਲ ਨੂੰ ਕਿਤੇ ਕੋਈ ਮੁਸੀਬਤ ਬਣੇ ਤੇ ਬੰਦਾ ਪਤਾ ਲੱਗਦਾ ਵੀ ਕਿੰਨੀ ਕੁ ਜੁਰਤ ਵਾਲਾ ਵਾ।
ਤੁਹਾਡੇ ਤੇ ਰਿਵਾਜ ਹੀ ਬੜੇ ਗਲਤ ਜੇ ਆ ਤੇ।
ਤੇ ਹੋਰ। ਗਲਤ ਤਾਂ ਨਹੀਂ ਆ, ਲੈ ਫੜ ਸਰਦਾਰਾ, ਲੈ ਫੜਾ, ਮੈਂ ਆਪ ਹੀ ਗਲਤ ਫੜਾਂ। ਲੈ ਸਰਦਾਰਾ।
ਮੇਰਾ ਜੀਅ ਤੇ ਨਹੀਂ ਉਹ ਕਰਨ ਡਿਆ ਪਰ।
ਸਰਦਾਰਾ।
ਚੱਲ ਬੜਾ ਵਾ।
ਵੇਖੀਂ ਕਿਤੇ ਜ਼ਿਆਦਾ ਨਾ ਘੁੱਟਦੀ, ਮੇਰੀ ਭਤੀਜੀ ਬੜੀ ਨਾਜ਼ੁਕ ਈ ਓ।
ਬਸ ਮੈਂ
ਇਹ ਖੇਡ ਵਾ, ਖੇਡ ਹੀ ਬਸ।
ਮੈਂ ਕਰਤਾ ਰਿਵਾਜ, ਬਸ ਠੀਕ ਵਾ ਇਹ।
ਘੁੱਟਿਆ ਤਾਂ ਭੂਆ ਇਹਨੇ ਜ਼ੋਰ ਨਾਲ ਆ।
ਅੱਛਾ।
ਤਾਕਤ ਬੜੀ ਆ, ਆਪਣੇ ਵੱਲੋਂ ਇਹਨੇ ਪੋਲਾ ਹੀ ਘੁੱਟਿਆ, ਪਰ ਤਾਕਤ ਵਾ ਨਾ ਜ਼ਿਆਦਾ।
ਹਾਂ।
ਚੱਲ ਤੂੰ ਘੁੱਟ ਲਾ ਫੇਰ।
ਚੱਲ ਫਿਰ ਸਰਦਾਰਾ।
ਬਾਹਰ ਕੀ ਵੇਂਹਦੀਆਂ ਈ?
ਬਾਹਰ ਵੇਖਣ ਦੇ, ਕਿਸੇ ਨੂੰ ਪਤਾ ਨਹੀਂ ਨਾ ਇਹ ਰਸਮਾਂ ਰਿਵਾਜ ਦਾ। ਨਾਲੇ ਚਾਚੇ ਨੂੰ ਵੀ ਨਹੀਂ ਪਤਾ, ਜੇ ਚਾਚਾ ਉੱਤੇ ਹੀ ਆ ਗਿਆ ਤਾਂ ਉਹਨੇ ਤੇ ਕਹਿਣਾ ਹਰੇ ਮਾਰਨ ਡਈ ਮੇਰੇ ਭਤੀਜੇ ਨੂੰ। ਹੁਣ ਵੇਖ ਲਈਂ, ਇਹ ਨਾ ਹੋਵੇ ਕਿ ਮੈਂ ਥੋੜਾ ਜਿਹਾ ਹੀ ਘੁੱਟਾਂ ਤੇ ਤੂੰ ਜੀਭ ਬਾਹਰ ਕੱਢ ਲੈ ਕਿ ਮੈਂ ਤਾਂ ਮਰ ਗਿਆ, ਮਰ ਗਿਆ, ਬੜਾ ਘੁੱਟਦਾ ਵਾ।
ਚੱਲ।
ਦੱਸੀ ਜਾਵੀਂ ਨਾ, ਜੇ ਜ਼ਿਆਦਾ ਲੱਗੂ ਦੱਸੀ ਜਾਵੀਂ।
ਚੱਲ ਠੀਕ ਹੈ।
ਤਾਕਤ ਹੀ ਉਹ ਵੇਖ ਲਾ, ਹੁਣ ਇਹ ਪਤਾ ਲੱਗਣੀ।
ਦੱਸਦੀ ਸਰਦਾਰਾ, ਸਰਦਾਰਾ ਦੱਸਦੀ ਜ਼ਿਆਦਾ ਤੇ ਨਹੀਂਗਾ, ਘੱਟ ਕਰ ਦਈਏ।
ਭੂਆ, ਤੇ ਲਹੂ ਨਿਕਲ ਆਇਆ।
ਹੈਂ, ਕਰਨਾ ਕਰਦੇ ਉੱਤੇ ਹੈਂ।
ਭੂਆ, ਭੂਆ, ਖੂਨ ਹੋ ਗਿਆ ਈ, ਹੋ ਗਿਆ ਈ, ਹੋ ਗਿਆ ਈ, ਹੋ ਗਿਆ ਈ।
ਚੁੱਪ ਕਰ ਜਾ, ਹੱਥ ਨੂੰ ਲੱਗ ਗਿਆ ਜੇ। ਕੀ ਕਰਦੀ ਆ ਹੁਣ? ਤਗੜੀ ਹੋ, ਤਗੜੀ।
ਵੇ ਭੂਆ, ਖੂਨ ਨਹੀਂ ਵੇਖਿਆ ਜਾਂਦਾ।
ਤੂੰ ਗਲਤ ਕੰਮ ਕਰ ਦਿੱਤਾ ਈ, ਏਦਾਂ ਨਹੀਂ ਨਾ ਕਰਨਾ। ਤੇਰੇ ਮਗਰ ਮੈਂ ਲੱਗ ਗਈ ਆਂ, ਏਦਾਂ ਤੇ ਮਰ ਜਾਣਾ ਜਿੰਦੇ ਅਸੀਂ। ਉੱਥੇ ਜਾ, ਉੱਥੇ ਜਾ ਕੇ ਉਹਨਾਂ ਨੂੰ ਫਸਾ ਆਪਸ ਵਿੱਚ। ਇੱਥੇ ਕੀ ਫਾਇਦਾ ਹੋਇਆ? ਤੂੰ ਆ ਗਿਆ ਵੱਡਾ ਸਰਦਾਰ ਤੇ ਵੇਖੀ ਕੀ ਬਣਦਾ ਹੁਣ। ਹੁਣ ਹੱਥ ਕੰਬੀ ਜਾਂਦੇ ਤੇਰੇ। ਬਹਿ ਜਾ ਇੱਥੇ। ਹੁਣ ਕੀ ਕਰਨਾ ਈ ਓ?
ਸਰਦਾਰਾ, ਉੱਠ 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 ਸਰਦਾਰਾ।
ਉਹ ਦਫਾ ਕਰੋ ਇਹੋ ਜਿਹੀਆਂ ਰਸਮਾਂ ਨੂੰ, ਸੁੱਟ ਪਰੇ ਰੱਸੀ।
ਤੂੰ ਤੇ ਮੇਰਾ ਖੂਨ ਹੀ ਕੱਢਤਾ ਤੇ।
ਸਰਦਾਰਾ, ਪਤਾ ਨਹੀਂ ਕਿੱਦਾਂ ਨਿਕਲ ਆਇਆ। ਸਰਦਾਰਾ, ਤੂੰ ਤੇ ਦੱਸਿਆ ਹੀ ਨਹੀਂ ਕਿ ਤੈਨੂੰ ਘੁੱਟ ਲੱਗਣ ਡਈ ਆ।
ਕੋਈ ਨਹੀਂ, ਕੋਈ ਨੀ, ਤੂੰ ਹੋਰ ਘੁੱਟ ਲਾ ਜੇ
ਉਹ ਨਹੀਂ ਨਹੀਂ ਸਰਦਾਰਾ,
ਜੇ ਰਿਵਾਜ ਨਹੀਂ ਹੋਏ ਤੇਰੇ ਤੇ।
ਰਿਵਾਜ ਦੀ ਗੱਲ ਨੀ, ਤੂੰ ਕਿਹਾ ਹੀ ਦੱਸ ਦੇ ਜੇ ਜ਼ਿਆਦਾ ਲੱਗੂ, ਤੂੰ ਤੇ ਬੋਲਿਆ ਹੀ ਕੱਖ ਨਹੀਂ ਗਾੜੀ।
ਮੇਰਾ ਸਾਹ ਹੀ ਗੁੰਮ ਹੋ ਗਿਆ, ਬੋਲਣ ਜੋਗਾ ਰਿਹਾ ਹੀ ਨਹੀਂ।
ਉਹਦਾ ਹੁਣ ਠੀਕ ਵਾ ਨਾ?
ਆਹ ਠੀਕ ਵਾ।
ਚੱਲ ਕੋਈ ਨਹੀਂ, ਹੋ ਗਈ ਰਸਮ। ਉੱਥੇ ਟੰਗ ਤੇ ਰੱਸੀ ਪਰੇ ਸੁੱਟਦੇ ਹੁਣ।
ਜੇ
ਸਰਦਾਰਾ, ਹੁਣ ਚਾਚੇ ਨੇ ਕਹਿਣਾ ਖੂਨ ਕਿੱਦਾਂ ਲੱਗਿਆ ਤੇਰੇ।
ਨਹੀਂ, ਚਾਚੇ ਨੂੰ ਦੱਸਦਾ ਮੈਂ।
ਕਿਉਂ ਵੀ ਹੁਣ ਸਭ ਕੁਛ ਨਾ ਕੁਛ ਤੇ ਲੁਕਾਉਣਾ ਹੀ ਪੈਣਾ ਵਾ, ਸਾਰਾ ਕੁਛ ਸਾਹਮਣੇ ਨਹੀਂ ਨਾ ਕੀਤਾ ਜਾਣਾ। ਵਿਆਹ ਕਰਾਉਣੇ ਕਿਹੜੇ ਸੌਖੇ ਆ।
ਜੇ ਨਹੀਂ ਰਿਵਾਜ ਹੋਇਆ ਤਾਂ ਕੋਈ ਗੱਲ ਨਹੀਂ, ਫੇਰ ਕਰ ਲਓ।
ਨਹੀਂ ਹੋ ਗਿਆ ਸਰਦਾਰਾ ਰਿਵਾਜ।
ਸ਼ਗਨ ਹੀ ਕਰਨਾ ਸੀ ਬਸ ਕਿ ਉਹ ਕੀ ਸੀਗਾ? ਜਿੱਦਾਂ ਤੁਸੀਂ ਕਰਦੇ ਗਾਨਿਆਂ ਦਾ ਸ਼ਗਨ ਤੇ ਇਹੋ ਹੀ ਸ਼ਗਨ ਸੀ। ਜਾਂ ਸ਼ਮਕਾਂ ਵਾਲੀ ਮੰਨ ਜਾਂਦਾ ਗੱਲ ਤੇ ਸ਼ਮਕਾਂ ਵਾਲੀ ਵੀ ਨਹੀਂ ਫਿਰ ਬੋਲੀ ਵੀ ਇਹੋ ਹੀ ਕਰ ਦੋ ਕਹਿੰਦਾ ਸੀ।
ਭਾਜੀ, ਮੈਂ ਤਾਂ ਰਾਤੀ ਕਰਤਾ ਤੁਹਾਡੇ ਵੀਰ ਨੂੰ ਫੋਨ ਤੇ ਮੰਨੇ ਨੇ ਵਿਆਹ ਲਿਆਂਦੀ ਜੀ। ਤੇ ਬਾਕੀ ਤੁਸੀਂ ਗੁੱਸਾ ਕਰੋ ਚਾਹੇ ਜਿੰਨਾ ਮਰਜ਼ੀ ਕਰੋ, ਗਲਤੀ ਸਾਰੀ ਨਾ ਤੁਹਾਡੀ ਨਾਲ ਦੀ ਦੀ ਜੇ, ਜਿੰਨੀ ਵੀ ਗਲਤੀ ਆ ਸਾਰੀ ਇਹਦੀ ਜੇ।
ਮੇਰੇ ਤੇ ਸੁੱਟ ਦਿਆ ਕਰੋ ਭਾਂਡਾ ਚੰਗਾ ਤੁਸੀਂ। ਮੇਰੀ ਗਲਤੀ, ਮੇਰੀ ਗਲਤੀ, ਵਿਆਹ ਕੇ ਉਹ ਲੈ ਆ, ਗਲਤੀ ਮੇਰੀ। ਮੈਂ ਕਿਹਾ ਸੀ ਲੈ ਆ ਉਹਨੂੰ।
ਭਾਜੀ ਨੂੰ ਸਾਰਾ ਪਤਾ ਵਾ ਕਿ ਕਿਹਦੀ ਗਲਤੀ ਆ, ਉਹ ਤਾਂ ਹੀ ਨਹੀਂ ਚੁੱਪ ਕੀਤੇ, ਤਾਂ ਹੀ ਨਹੀਂ ਜ਼ਿਆਦਾ ਬੋਲਣ ਨਹੀਂ ਡੇ। ਨਾਲੇ ਭਾਜੀ ਤੁਹਾਨੂੰ ਵੀ ਪਤਾ ਵਾ ਇਹਦੇ ਵਿੱਚ ਤੁਹਾਨੂੰ ਜ਼ਿਆਦਾ ਘਾਟਾ ਪੈਣਾ ਵਾ, ਆਪਾਂ ਨੂੰ ਕੁਛ ਨਹੀਂ ਜੇ ਜਾਣਾ।
ਭਾਬੀ, ਫਿਰ ਹੁਣ ਘਾਟਾ ਤੇ ਬਰਾਬਰ ਹੀ ਆ, ਫਿਰ ਭੱਜਦਿਆਂ ਨੂੰ ਵਾਹਣ ਇੱਕੋ ਜਿਹਾ ਹੀ ਆ ਫਿਰ ਹੁਣ।
ਨਾ ਭਾਜੀ, ਘਾਟਾ ਬਰਾਬਰ ਦਾ ਨਹੀਂ ਜੇ ਹੈਗਾ, ਤੁਸੀਂ ਖੁਦ ਸੋਚ ਕੇ ਵੇਖ ਲਓ, ਤੁਹਾਨੂੰ ਜ਼ਿਆਦਾ ਘਾਟਾ ਪੈਣ ਡਿਆ ਜੇ।
ਮੈਨੂੰ ਇਕੱਲੇ ਨੂੰ ਹੁਣ ਭਾਬੀ ਕਾਹਦਾ ਪੈਣ ਡਿਆ ਘਾਟਾ? ਜਿੰਨਾ ਮੈਨੂੰ ਓਨਾ ਹੀ ਤੁਹਾਨੂੰ। ਮੈਨੂੰ ਇਕੱਲੇ ਨੂੰ ਨੀ ਕੋਈ ਹੈਗਾ ਹੁਣ, ਜੋ ਹੋ ਗਿਆ ਹੁਣ ਮੈਂ ਕੀ ਕਰ ਸਕਦਾ।
ਲੈ ਦੱਸ ਫਿਰ ਕੀ ਹੋ ਗਿਆ? ਤੁਹਾਡਾ ਵੀ ਤੇ ਵਿਆਹ ਹੋਇਆ ਹੀ ਆ, ਤੁਹਾਡਾ ਨਹੀਂ ਹੋਇਆ? ਤੇ ਜੇ ਜ਼ਮੀਨ ਸਾਰਿਆਂ ਦੀ ਇੱਕੋ ਜਿਹੀ ਆ ਤੇ ਜੇ ਇੱਕੋ ਇੱਕੋ ਲੈਣ ਹਾਂ, ਕਿਸੇ ਦਾ ਹੱਕ ਖੋਈਦਾ ਨਹੀਂ ਆ। ਇਹ ਨਹੀਂ ਕਿ ਮੈਨੂੰ ਆ ਜੇ ਤੇ ਮੈਨੂੰ ਆ ਜੇ। ਹੁਣ ਚਾਚਾ ਸਾਰਿਆਂ ਤੋਂ ਤੇਜ਼ ਵਾ, ਠੀਕ ਆ? ਉਹ ਇੰਨਾ ਬੁੱਢਾ ਹੋ ਗਿਆ ਵਾ, ਉਹਦਾ ਵਿਆਹ ਨਹੀਂ ਹੋਇਆ ਤੇ ਕੀ ਗੱਲ ਜ਼ਮੀਨ ਦੇ ਦਿੱਤੀ ਕਿਸੇ ਨੂੰ ਉਹਨੇ? ਉਹਦਾ ਆਪਣਾ ਹੱਕ ਵਾ ਨਾ, ਠੀਕ ਆ ਨਾ? ਤੇ ਹੁਣ ਇਹ ਵੀ ਮੰਨਾ ਵਾ ਤੇ ਚੱਲ ਜੇ ਹੁਣ ਲੈ ਹੀ ਆਇਆ ਵਾ ਤੇ ਹੁਣ ਜ਼ਮੀਨ ਜਮੂਨ ਵੱਲ ਅੱਖਾਂ ਨਾ ਰੱਖੋ ਹੁਣ।
ਨਾ ਮੇਰੀ ਗੱਲ ਸੁਣ, ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਮੈਂ ਟਾਲ ਟਾਲੇ ਕਰਦੀ ਰਹੀ ਮੰਨੇ ਨੂੰ ਕਿ ਕੋਈ ਨੀ ਤੇਰਾ ਅੱਜ ਕਰਾਉਣੀ, ਕੱਲ ਕਰਾਉਣੀ ਆ। ਤੂੰ ਉਹਨੂੰ ਲਾਰਾ ਲਾਇਆ ਵਿਆਹ ਦਾ, ਉਹਦੇ ਮਨ ਵਿੱਚ ਲੱਡੂ ਜਾਗ ਗਿਆ ਵਿਆਹ ਦਾ, ਫਿਰ ਉਹਨੇ ਵਿਆਹ ਜਾਣਾ ਸੀਗਾ ਨਾ ਫਿਰ।
ਕਿਉਂ ਤੁਸੀਂ ਟਾਂਗ ਟਾਲੇ ਲਾਏ? ਨਹੀਂ ਉਹ ਨਹੀਂ ਦੁਨੀਆ ਤੇ ਆਇਆ, ਕੀ ਗੱਲ? ਜੇ ਤੁਹਾਡਾ ਹੋਇਆ ਤੇ ਉਹਦਾ ਨਹੀਂ ਹੋ ਸਕਦਾ ਸੀ?
ਤੇ ਜਦੋਂ ਮੇਰਾ ਵਿਆਹ ਸੀ ਨਾ, ਉਦੋਂ ਉਹਦੀ ਉਮਰ ਲੰਘ ਚੁੱਕੀ ਸੀਗਾ ਵਿਆਹ ਦੀ।
ਤੁਸੀਂ ਫੇਰ ਸ਼ੁਰੂ ਹੋ ਗਈਆਂ ਤੁਸੀਂ, ਜਾਂ ਤੂੰ ਚੁੱਪ ਕਰ ਜਾ।
ਅੱਜ ਗਲਤੀ ਕਰਕੇ ਵੀ ਨਾ ਵੇਲਾ ਪਛਤਾਉਂਦੀ ਨਹੀਂ ਜੇ ਹੈਗੀ, ਮੈਂ ਗਲਤੀ ਕੀਤੀ ਆ।
ਚੱਲ ਫਿਰ ਕੀ ਹੋਇਆ? ਕਿੰਨੀ ਸੋਹਣੀ ਆ, ਪਤਾ ਉਹਨੇ ਖੂਨ ਰੰਗਾ ਸੂਟ ਪਾਇਆ ਸੀ ਉਹਨੇ, ਔਰ ਲਹਿੰਗਾ ਖੂਨ ਰੰਗਾ ਪਾਇਆ ਸੀ, ਮੈਂ ਵੀ ਓਦਾਂ ਦਾ ਲੈਣਾ ਵਾ ਹੁਣ।
ਹਾਂ, ਨਾ ਕਦੀ ਤਾਂ ਪਾਏ ਨਹੀਂ ਫੋਨ ਲੱਗੇ ਸੂਟ। ਦੇ ਦੋ, ਸਵਾ ਦੋ।
ਨਾਲੇ ਉਹਨੇ ਨੈਕਲਸ ਵੀ ਬੜਾ ਸੋਹਣਾ ਪਾਇਆ ਸੀ, ਓਦਾਂ ਦਾ ਸੇਮ ਟੂ ਸੇਮ ਮੈਨੂੰ ਵੀ ਲੈ ਕੇ ਦੋ।
ਆਹੋ।
ਜਦੋਂ ਦਰਾਣੀ ਜਠਾਣੀ ਇੱਕੋ ਜਿਹੀ ਪਾਵਾਂਗੇ ਤੇ ਸੋਹਣੇ ਲੱਗਾਂਗੀਆਂ।
ਹਾਂ
ਤਾਂ ਹੁਣ ਇੰਨਾ ਸੋਹਣਾ ਸਾਡਾ ਘਰ ਵਾ, ਏਡਾ ਵੱਡਾ ਪੈਲੀ ਬੰਨਾ ਸਾਡੇ ਕੋਲ, ਤੇ ਫਿਰ ਹਨਾ ਸਰਦਾਰਨੀਆਂ ਸੋਹਣੀਆਂ ਲੱਗਦੀਆਂ, ਸਭ ਕੁਝ ਸੋਹਣਾ ਸੂਟ ਸਾਟ ਪਾਏ ਹੋਣ।
ਨਾ ਤੈਨੂੰ ਤੇ ਕਦੀ ਕੁਛ ਮਿਲਿਆ ਨਹੀਂ, ਤੂੰ ਏਦਾਂ ਵਿਆਹ ਕੇ ਆ ਗਈ ਹਨਾ ਇੱਕ ਸੂਟ ਵਿੱਚ ਹੀ।
ਚਲੋ ਹੋ ਗਈਆਂ ਹੁਣ ਤੁਹਾਡੀਆਂ, ਚੱਲ ਜਾ ਹੁਣ ਰਸੋਈ ਵਿੱਚ ਕੋਈ ਕੰਮ ਹੋਣਾ ਕਰ ਲਾ ਜਾ ਕੇ, ਜਾ।
ਚੱਲੀ ਆ, ਦੋ ਘੜ ਚਾਹ ਤੇ ਪੀ ਲਾ ਦੋ।
ਹਾਂ ਚੱਲ ਜਾ ਹੁਣ।
ਤੁਸੀਂ ਕਰ ਲਓ ਆਪਣੀ ਗੇਟਮੇਟ, ਤੁਸੀਂ ਪੈਲੀਆਂ ਹੀ ਲੈ ਕੇ ਬਹਿਣਾ।
ਨਾ ਤੂੰ ਤੇ ਲੈਣੀ ਨਹੀਂ ਪੈਣੀ ਹਨਾ।
ਚੱਲ ਭਾਬੀ ਚੁੱਪ ਕਰ, ਇਹ ਤਾਂ ਹੈ ਹੀ ਮੋਟੇ ਮੱਤ ਦੀ ਆ।
ਜੇ ਸਿਆਣੀ ਹੁੰਦੀ ਨਾ ਤੇ ਇੱਥੋਂ ਤੇ ਕੰਮ ਨਹੀਂ ਆਉਣਾ ਭਾਜੀ।
ਹਾਂ ਚੱਲ ਭਾਬੀ ਛੱਡ ਇਹਦਾ ਛੱਡ, ਹੁਣ ਤੁਹਾਨੂੰ ਕੁਛ ਕਰਨਾ ਪੈਣਾ ਵਾ।
ਹੁਣ ਮੈਨੂੰ ਦੱਸੋ,
ਉਹਨੇ ਤੇ ਕੁਛ ਕਰਨਾ ਨੀ, ਉਹਨੇ ਤੇ ਤੁਹਾਨੂੰ ਨਾ ਮਾਰ ਜਿਹੜੀ ਮੋਟੀ ਆ।
ਹੁਣ ਤੁਸੀਂ ਦੱਸੋ ਮੈਨੂੰ ਮੈਂ ਕੀ ਕਰਾਂ ਫਿਰ, ਸਲਾਹ ਦਿਓ ਕੋਈ।
ਹੁਣ ਕਰੋ, ਬੁੜੀਆਂ ਸੌ ਕਰਦੀਆਂ ਕੰਮ।
ਮੇਰੇ ਦਿਮਾਗ ਵਿੱਚ ਅਜੇ ਕੁਝ ਨਹੀਂ ਜੇ ਆਉਣ ਡਿਆ।
ਜੇ ਮੈਂ ਕੁਛ ਕੀਤਾ ਤੇ ਸਾਰੀ ਗੱਲ ਮੇਰੇ ਤੇ ਆ ਜਾਣੀ, ਤੇ ਮੈਂ ਉਹ ਗੱਲ ਵੀ ਫਿਰ ਫੜਾ ਫੜਾਈ ਵਾਲਾ ਕੰਮ ਹੋਣਾ ਵਾ, ਪੁਲਿਸ ਤੱਕ ਗੱਲ ਜਾਣੀ।
ਇਹ ਵੀ ਤੁਹਾਡੀ ਹੁਣ ਗੱਲ ਸਹੀ।
ਚਲੋ ਤੁਸੀਂ ਜਨਾਨੀਆਂ ਘਰ ਵਿੱਚ ਕਰ ਵੀ ਲਓ ਤੇ ਕੋਈ ਗੱਲ ਨਹੀਂ, ਗੱਲ ਜਿਹੜੀ ਘਰ ਦੀ ਘਰ ਹੀ ਰਹਿ ਜਾਂਦੀ ਹੈ।
ਹੁਣ ਫਿਰ ਕਰਾਂ ਵੀ ਮੈਂ ਕੀ? ਉਧਰ ਗਏ ਕੱਲ ਦੇ ਵਿਆਹ ਕੇ ਮੰਨੀ ਨੂੰ ਉੱਧਰ ਹੀ ਰੱਖੀ ਆ, ਤੇ ਅਸੀਂ ਤੇ ਮਗਰ ਗਈਆਂ ਸੀਗਾ, ਤੁਹਾਨੂੰ ਤੇ ਭਜਾ ਹੀ ਦਿੱਤਾ ਉਹਨੇ।
ਅੱਛਾ। ਤੇਜ਼ ਹੋਣੀ ਫਿਰ ਜਿਹੜੀ ਭਜਾਤਾ ਤੁਹਾਨੂੰ ਵੇਖੋ।
ਬੜੀ ਤੇਜ਼ ਆ। ਇੱਕ ਗੱਲ ਹੋਰ ਸੁਣੋ, ਕਹਿੰਦੇ ਆ ਨਾ
ਉਦੋਂ ਤੇ ਤੁਸੀਂ ਇੱਥੇ ਇੱਕ ਦੂਜੀ ਨੂੰ ਵਾਰੀ ਨਹੀਂ ਆਉਣ ਦਿੰਦੀਆਂ ਗੱਲਾਂ ਤੇ ਤੁਸੀਂ ਉੱਥੋਂ ਭੱਜ ਕੇ ਆ ਗਈਆਂ ਕੱਲ।
ਉਹ ਜੋ ਤੁਹਾਡੀ ਨਾਲ ਦੀ ਆ ਨਾ, ਜਿਹੜੀ ਤੁਹਾਡੀ ਕੁਛ ਲੱਗਦੀ, ਹੁਣ ਮੇਰੇ ਮੂੰਹ ਚ ਉਲਟੀ ਗੱਲ ਨਿਕਲਣੀ ਗਾ, ਉਹ ਨੀ ਤੇਜ਼ ਜਾਂਦੀ ਮੇਰੀ ਜਾਨ ਦਿੰਦੀ ਮੇਰੀ। ਉਹਨੂੰ ਸਮਝਾਇਆ ਕਰੋ ਥੋੜਾ ਬਹੁਤਾ।
ਉਹ ਭਾਬੀ ਮੈਂ ਕੀ ਸਮਝਾਵਾਂ, ਮੈਂ ਤਾਂ ਬਥੇਰਾ ਸਮਝਾਉਂਦਾ ਪਰ ਉਹਦੇ ਨਹੀਂ ਖਾਣੇ ਪੈਂਦੀ।
ਪਰ ਇੱਕ ਗੱਲ ਹੈਗੀ ਜੇ ਭਾਜੀ ਹੋਰ, ਵੇਖਿਆ ਗੱਡੀਆਂ ਗੱਡੀਆਂ ਵਾਲੇ ਬੋਲਦੇ ਹੋਰ ਤਰ੍ਹਾਂ ਹੁੰਦੇ ਆ ਨਾ, ਉਹ ਤੇ ਸਿੱਧਾ ਪੰਜਾਬੀ ਬੋਲੀ ਜਾਂਦੀਆਂ ਸੀ ਕਦੋਂ।
ਹੋਰ ਕਿਹੜੀ? ਸਿੱਧਾ ਪੰਜਾਬੀ ਬੋਲੀ ਜਾਣ ਡਈ ਸੀ।
ਆਹੋ, ਤੇ ਤੁਹਾਨੂੰ ਪਤਾ ਗੱਡੀ ਵਾਲੇ ਕਿੱਦਾਂ ਬੋਲਦੀਆਂ, ਕੁਝ ਹਿੰਦੀ ਹੁੰਦੀ ਏਦਾਂ ਬੋਲਦੀਆਂ ਵਾ,
ਜਿੱਦਾਂ ਮਰਜ਼ੀ ਵੀ ਉਹਨਾਂ ਦੀ ਭਾਸ਼ਾ 'ਚ ਫਰਕ ਹੁੰਦਾ ਵਾ, ਸਾਡੀ ਭਾਸ਼ਾ 'ਚ ਤੇ ਉਹਨਾਂ ਦੀ ਭਾਸ਼ਾ 'ਚ ਜ਼ਮੀਨ ਅਸਮਾਨ ਦਾ ਫਰਕ ਵਾ।
ਫਰਕ ਹੁੰਦਾ ਨਾ।
ਅਸਾਂ ਉਹ ਸਿੱਧੇ ਪੰਜਾਬੀ ਬੋਲੀ ਜਾਣ ਡੇ ਸੀ।
ਆਹੋ, ਤੇ ਫਿਰ 1% ਵੀ ਨਾ ਜਿਹੜੀ ਵਿਆਹ ਕੇ ਲਿਆਂਦੀ ਹੈ, ਲਾਲ ਜਿਹੜਾ ਸੋਨੀ ਕਹਿਣ ਡਈ ਲਾਲ ਵੀ ਸੂਟ ਜਿਹਾ ਪਾਇਆ, ਉਹ ਤੇ ਸਾਡੇ ਉਸੇ ਵੇਲੇ ਡੰਡੇ ਲੈ ਲੈ ਪੈ ਗਈ ਪਿੱਛੇ, ਭਜਾ ਹੀ ਦਿੱਤਾ ਆਪਾਂ ਨੂੰ ਉੱਥੇ, ਜਿੱਦਾਂ ਆਪਾਂ ਘਰ ਦੀਆਂ ਕੁਛ ਲੱਗਦੀਆਂ ਹੀ ਨਹੀਂ ਆ।
ਖੂਨ ਰੰਗਾ। ਭਾਬੀ ਕੋਈ ਦਾਲ 'ਚ ਕਾਲਾ ਕਿ ਨਹੀਂਗਾ?
ਤੁਸੀਂ ਮੰਨੋ ਨਾ ਮੰਨੋ, ਮੈਨੂੰ ਰਾਤ ਸਾਰੀ ਰਾਤ ਨੀਂਦ ਨਹੀਂ ਆਈ ਟੈਨਸ਼ਨ ਵਿੱਚ ਹੀ। ਤੇ ਇਹ ਜਿਹੜੀ ਸੋਹਣੀ ਸੁੱਤੀ ਸੀ ਅਰਮਾਨ ਨਾਲ।
ਵਾਹ, ਇਹ ਤੇ ਘਰਾੜੇ ਡਈ ਸੀ ਮਾਰ। ਨੀਂਦ ਮੈਨੂੰ ਭਾਬੀ ਕਿੱਥੇ ਆਉਣ ਡਈ ਸੀ,
ਦਾਲ ਚ ਕਾਲਾ ਕੀ ਦਾਲ ਹੀ ਮੈਨੂੰ ਲੱਗਦਾ ਸਾਰੀ ਕਾਲੀ ਆ। ਨਹੀਂ ਤੇ ਜੇ ਮਗਰੋਂ ਵਿਆਹ ਕੇ ਆਈ ਹੋਵੇ ਤੇ ਪਹਿਲਾਂ ਘਰਦਿਆਂ ਨੂੰ ਬਾਹਰ ਕੱਢਣ ਲੱਗ ਪਈ ਆ।
ਮੈਨੂੰ ਤਾਂ ਆਪ ਨੀਂਦ ਨਹੀਂ ਆਉਂਦੀ। ਭਾਬੀ ਪਤਾ ਗਾ ਤੈਨੂੰ ਪਤਾ ਲੱਗਣਾ ਵਾ, ਉਹਨੂੰ ਨਹੀਂ ਪਤਾ ਲੱਗਣਾ ਕੋਈ।
ਪਤਾ ਹੁਣ ਭਾਜੀ ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਤੇ ਨਾ ਮੈਨੂੰ ਕੁਝ ਓੜਨ ਡਈ ਆ।
ਕਿਸੇ ਤਰ੍ਹਾਂ ਵੀ ਮੰਨੇ ਨੂੰ ਜਾਂ ਨਵੀਂ ਜਿਹੜੀ ਆਈ ਆ ਨਾ, ਪੁਚਕਾਰ ਕੇ ਪੁੱਛ ਉਹਨਾਂ ਨੂੰ।
ਮੈਂ ਏਦਾਂ ਨਾ ਕਰਾਂ, ਇੱਧਰ ਆਪਣੇ ਘਰ ਨਹੀਂ ਲਿਆਵਾਂ ਨਾ ਪਿਆਰ ਨਾਲ। ਓਦਾਂ ਤੇ ਉਹਨਾਂ ਨੂੰ ਗੁੱਸੇ ਅਸੀਂ ਜੇ ਲੜ ਕੇ ਲਿਆਂਦਾ ਨਾ, ਓਦਾਂ ਨਹੀਂ ਜੇ ਉਹਨਾਂ ਨੇ ਆਉਣਾ। ਜੇ ਮੈਂ ਪਿਆਰ ਨਾਲ ਸਹਿਮਤੀ ਨਾਲ ਲੈ ਕੇ ਆਵਾਂ ਇੱਧਰ ਤੇ ਫਿਰ ਇਹ ਗੱਲ ਨਹੀਂ ਸਹੀ।
ਭਾਬੀ ਤੁਹਾਨੂੰ ਉਧਰੋਂ ਭਜਾ ਦਿੱਤਾ ਤੇ ਮੁੜ ਕੇ ਇੱਧਰੋਂ ਨਾ ਭਜਾ ਦੇ ਸਾਨੂੰ, ਤੇ ਅਸੀਂ ਕਿੱਥੇ ਜਾਣਾ ਮੁੜ ਕੇ?
ਉਹ ਨਹੀਂ ਭਜਾਉਂਦੀ ਭਾਜੀ, ਦੱਸ ਸਾਨੂੰ ਆਪਣੇ ਘਰੋਂ ਕੌਣ ਭਜਾ ਦੂਗਾ?
ਲੈ ਉਧਰ ਤੁਸੀਂ ਕਿਸੇ ਨੂੰ ਵਾਰੇ ਨਹੀਂ ਆਉਣ ਦਿੰਦੀਆਂ, ਤੁਹਾਨੂੰ ਨੀ ਉਹਨੇ ਟਿਕਣ ਦਿੱਤਾ ਉੱਥੇ, ਮੁੜ ਕੇ ਇੱਥੇ ਟਿਕਣ ਦਊ ਤੁਹਾਨੂੰ?
ਨਹੀਂ ਉਦੋਂ ਤੇ ਚੱਲ ਖਾਧੀ ਖੜੀ।
ਤੁਹਾਨੂੰ ਤਾਂ ਕੱਢਣਾ ਕੱਢਣਾ, ਮੁੜ ਕੇ ਮੈਨੂੰ ਵੀ ਕੱਢੂਗੀ ਘਰੋਂ ਬਾਹਰ।
ਦੱਸ ਤੁਸੀਂ ਐਡੇ ਕੱਚੇ ਕੋਲੇ ਚ ਤੁਹਾਨੂੰ ਘਰੋਂ ਕੱਢ ਦੂਗੀ? ਨਾਲੇ ਸਾਡਾ ਆਪਣਾ ਘਰ ਆ, ਅਸੀਂ ਮਿਹਨਤ ਨਾਲ ਬਣਾਇਆ ਵਾ, ਉਹ ਮਗਰੋਂ ਆਣ ਕੇ ਘਰ ਵਾਲੀ ਹੋ ਗਈ।
ਤੇ ਹੁਣ ਜਦੋਂ ਵਿਆਹ ਕੇ ਆ ਗਈ ਆ ਫਿਰ ਉਹਦਾ ਵੀ ਹਿੱਸਾ ਬਣਦਾ ਵਾ, ਕਾਨੂੰਨੀ ਬਣਦਾ ਵਾ।
ਐਵੇਂ ਹਿੱਸੇ ਹੁੱਸੇ ਨਹੀਂ ਬਣਦੇ, ਐਵੇਂ ਬਹੁਤ ਵਿਆਹ ਕਰਵਾ ਕੇ ਆਈ ਹੋ।
ਭਾਬੀ ਤੁਹਾਡੀ ਇਹੋ ਬੁੜੀਆਂ ਦੀ ਤੇ ਗੱਲ ਮਾੜੀ ਤੁਸੀਂ ਮੰਨਣੀ ਥੋੜੀ ਹੁੰਦੀ ਆ। ਜੇ ਤੁਹਾਨੂੰ ਕੋਈ ਬੰਦਾ ਸਮਝਾਉਣ ਡਿਆ ਗੱਲ ਮੰਨ ਲਿਆ ਕਰੋ।
ਤੁਸੀਂ ਫਿਰ ਸਲਾਹ ਦੇ ਦਿਓ ਕੋਈ ਮੈਨੂੰ ਤੇ ਕੀ ਕਰੀਏ ਤੇ ਕੀ ਨਾ ਕਰੀਏ। ਭਾਜੀ ਤੁਹਾਡੇ ਵੱਸ ਦੀ ਨਾ ਗੱਲ ਨਹੀਂ ਜੇ ਹੈਗੀ, ਜੇ ਤੁਹਾਡੀ ਨਾਲ ਦੀ ਨਾ ਉਹ ਥੋੜੀ ਮੱਤ ਦੀ ਹੌਲੀ ਆ। ਬਾਕੀ ਰਹੀ ਗੱਲ ਤੁਹਾਡੀ, ਤੁਸੀਂ ਵੀ ਨਾ ਡਰਦੇ ਜੇ, ਤੇ ਜਿਹੜਾ ਬੰਦਾ ਡਰ ਗਿਆ ਤੇ ਸੋ ਮਰ ਗਿਆ। ਤੇ ਮੈਂ ਨੀ ਜੇ ਡਰਦੀ ਡੁਰਦੀ ਹੈਗੀ। ਲੱਗਦਾ ਮੈਨੂੰ ਹੀ ਕੋਈ ਕੰਮ ਕਰਨਾ ਪੈਣਾ ਹੁਣ, ਵੇਖਿਓ ਸਹੀ। ਤੇ ਕੰਮ ਵੀ ਏਦਾਂ ਦਾ ਕਰਾਂਗੀ ਨਾ ਤੇ ਕਿਸੇ ਨੂੰ ਪਤਾ ਵੀ ਨਾ ਲੱਗੂਗਾ। ਤੁਸੀਂ ਬਸ ਸੋਚੀ ਜਾਇਆ ਕਰੋ ਦਿਮਾਗ ਤੋਂ ਹੀ, ਹੋਰ ਤੁਹਾਡੇ ਪੱਲੇ ਹੈ ਨਹੀਂ ਕੁਝ ਵੀ। ਜਾਂ ਫਿਰ ਆਪਣੇ ਨਾਲ ਦੀ ਦੇ ਪਿੱਛੇ ਲੱਗੀ ਜਾਇਆ ਕਰੋ, ਜਿੱਦਾਂ ਉਹ ਕਹਿੰਦੀ ਨਾ ਓਦਾਂ ਹੀ ਓਦਾਂ ਬਸ ਰਿਹਾ ਕਰੋ।
ਅੱਛਾ ਭਾਬੀ, ਕਰਨਾ ਤਾਂ ਮੈਨੂੰ ਸਾਰਾ ਕੁਝ ਆਉਂਦਾ ਵਾ, ਪਰ ਹਾਂ ਜਿਹੜੀਆਂ ਤੇਰੀਆਂ ਚਲਾਕੀਆਂ ਨਾ, ਇਹਦੇ ਕਰਕੇ ਤੈਨੂੰ ਕਿਹਾ ਵੀ ਤੂੰ ਕਰ, ਤੇ ਸਾਰਾ ਕੱਲ੍ਹ ਨੂੰ ਜੇ ਕੋਈ ਗੱਲ ਹੁੰਦੀ ਵੀ ਆ ਤੇ ਸਾਰਾ ਇਲਜ਼ਾਮ ਤੇਰੇ ਤੇ ਆਵੇ, ਸਾਡੇ ਤੇ ਨਾ ਆਵੇ। ਇਹ ਕਰਕੇ ਅਸੀਂ ਪਿੱਛੇ ਰਹਿਣਾ ਤੇ ਅੱਗੇ ਤੈਨੂੰ ਹੀ ਕਰਨਾ ਵਾ। ਬਹੁਤੀ ਚਲਾਕ ਬਣਦੀ ਆ ਨਾ, ਕੋਈ ਗੱਲ ਨਹੀਂ।
ਹੁਣ ਕਿੱਦਾਂ ਕੀਤਾ ਜਾਊਗਾ? ਮੈਂ ਨਹੀਂ ਮਾਰ ਸਕਦੀ, ਇਹ ਤੇ ਅੱਗੇ ਹੀ ਮਰਿਆਂ ਚ ਨਾ ਜੀਂਦਿਆਂ ਦੇ ਵਿੱਚ। ਇਹ ਕੋਲ ਕੀ ਆ? ਇਹ ਤੇ ਉਦਾਂ ਹੀ ਕਰਮਾਂ ਦਾ ਮਾਰਿਆ, ਨਾ ਇਹਦੇ ਕੋਲ ਮਾਂ, ਨਾ ਪਿਓ, ਨਾ ਇਹਦੇ ਕੋਲ ਜ਼ਮੀਨ ਜਾਇਦਾਦ। ਇਹਨੂੰ ਮਾਰ ਕੇ ਆਪਾਂ ਕਰਨਾ ਵੀ ਕੀ?
ਅੱਛਾ।
ਹਾਂ।
ਆਹੋ, ਕੋਈ ਨਹੀਂ।
ਉਹੀ ਮੈਂ ਵੀ ਆਖਣ ਡਈ ਆ ਵੀ ਚੱਲ ਹੁਣ ਇੱਧਰ ਸਗਨ ਵਿਹਾਰ ਜਿਹੜੇ ਕਰਨੇ ਸੀ, ਉਹ ਤੇ ਚਲੋ ਸਭ ਕੁ ਬਰਾਬਰ ਹੋ ਗਿਆ ਵਾ, ਨਾ ਤੁਸੀਂ ਕੀਤੇ ਨਾ ਅਸੀਂ ਕੀਤੇ ਕੋਈ, ਤੇ ਵੀ ਉੱਧਰ ਜਾ।
ਤੁਸੀਂ ਨੇ ਸਗਨ ਵਿਹਾਰ ਕੋਈ ਵੀ ਨਹੀਂ ਕੀਤਾ, ਉਹ ਗਾਨੇ ਜੇ ਖਡਾਉਂਦੇ ਹੁੰਦੇ ਸਾਡੇ, ਉਹ ਵੀ ਨਹੀਂ ਖਡਾਏ। ਇਹ ਕੁੜੀ ਨੇ ਕੋਈ ਗਾਨਾ ਗੁੰਨਾ ਵੀ ਨਹੀਂ ਬੱਧਾ।
ਚੱਲ ਕੋਈ ਨਹੀਂ ਸਰਦਾਰਾ, ਇਹ ਤੇ ਕਹਿਣ ਦੀਆਂ ਗੱਲਾਂ ਵਾ, ਪਿਆਰ ਦਿਲ ਦਾ ਹੋਣਾ ਚਾਹੀਦਾ ਵਾ ਕਿ ਤੈਨੂੰ ਪਤਾ ਤੇ ਉਹ ਕੋਈ ਗੱਲ ਨਹੀਂ, ਏਦਾਂ ਦੀ ਗੱਲ ਨਹੀਂ ਆ। ਕੋਈ ਨਹੀਂ, ਜਾਓ ਤੁਸੀਂ ਬਹੋ, ਅਸੀਂ ਕਰਕੇ ਗੱਲਬਾਤ ਤੇ ਫਿਰ ਮੈਂ ਇਹਨੂੰ ਘਲਾਉਣੀ ਆ।
ਤੂੰ ਨਾ ਜਾਵੀਂ।
ਨਹੀਂ, ਮੈਂ ਤੇ ਨਹੀਂ ਜਾਣਾ।
ਹਾਂ, ਤੂੰ ਨਾ ਜਾਵੀਂ, ਇਹ ਦੋਵੇਂ ਜੀ ਜਾਂਦੇ ਆ।
ਠੀਕ ਵਾ।
ਆਹੋ।
ਨਹੀਂ, ਦੋਵਾਂ ਜੀਆਂ ਦੀ ਵੀ ਕੋਈ ਗੱਲ ਨਹੀਂ ਏਡੀ।
ਨਹੀਂ ਨਹੀਂ, ਇਹ ਦੋਵੇਂ ਜਾਣਗੇ।
ਚਲੋ ਵੇਖ ਲੈਨੇ ਫਿਰ।
ਹਾਂ।
ਕੋਈ ਨਹੀਂ।
ਦੋਵੇਂ ਚੱਲ ਜਾਓ ਪੁੱਤ ਤੁਸੀਂ, ਨਾਲੇ ਪਤਾ ਲੱਗ ਜੂਗਾ ਵੀ ਕਿਹੜੇ ਮੂੰਹੋਂ ਹੁੰਦੀਆਂ ਵਾ, ਕਿਹੜੇ ਮੂੰਹੋਂ ਨਹੀਂ।
ਕੂਣਾ ਤੇ ਸਰਦਾਰਾ ਜਿਹੜੇ ਮੂੰਹ ਉਹਨਾਂ ਨੇ ਹੈਗਾ ਵਾ, ਉਹੀ ਪਤਾ ਹੀ ਆ।
ਚੱਲ ਕੋਈ ਨਹੀਂ, ਮੱਥੇ ਵੱਟ ਪਾਉਣਗੇ ਨਾ, ਆ ਜਿਓ ਇੱਥੇ ਹੀ, ਤੁਹਾਡੇ ਵਾਸਤੇ 24 ਘੰਟੇ ਦਰਵਾਜ਼ੇ ਖੁੱਲੇ ਆ।
ਨਾ ਆਉਣਾ ਕਾਹਤੋਂ, ਮੇਰਾ ਘਰ ਆ।